Jagroop Bath ਨੇ ਆਪਣੇ ਪੋਡਕਾਸਟ ਦੇ ਵਿੱਚ ਖੁਲਾਸਾ ਕੀਤਾ ਸੀ ਵੀ ਚਾਹੇ ਕੁੜੀ ਅੱਜ ਵੀ ਵਾਪਸ ਆ ਜੇ ਤਾਂ ਉਹ ਉਸ ਨੂੰ ਹੱਸ ਕੇ ਗਲ ਲਾ ਲਵੇਗਾ, ਪਰ ਅੱਜ ਤੋਂ ਬਾਅਦ Jagroop Bath ਦੀਆਂ ਜੋ ਉਮੀਦਾਂ ਨੇ ਉਹ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਨੇ। ਜੀ ਹਾਂ ਦੋਸਤੋ, ਉਮੀਦ ਕਰਦਾ ਹਾਂ ਤੁਸੀਂ ਸਾਰਾ ਪੋਡਕਾਸਟ ਤਾਂ Jagroop Bath ਦਾ ਸੁਣਿਆ ਹੀ ਹੋਵੇਗਾ, ਕਿਉਂਕਿ Jagroop Bath ਨੇ ਦੱਸਿਆ ਸੀ ਕਿ ਉਸ ਦੇ ਪਿਆਰ ਦੇ ਵਿੱਚ ਕੈਨੇਡਾ ਆ ਗਿਆ ਸੀ ਤੇ ਜਿਸ ਤੋਂ ਬਾਅਦ ਕੁੜੀ ਨੇ ਉਸ ਨੂੰ ਅਚਾਨਕ ਹੀ ਉਹ ਜਿੱਥੇ ਜਿੱਥੇ ਕੁੜੀ ਦੇ ਨਾਲ ਕੰਟੈਕਟ ਸੀ ਉਹ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਤੋਂ ਉਸ ਨੂੰ ਅਚਾਨਕ ਹੀ ਬਲੌਕ ਕਰ ਦਿੱਤਾ ਤੇ ਉਸ ਤੋਂ ਬਾਅਦ ਕੁੜੀ ਦੇ ਭਾਈ ਨੇ ਉਸ ਨੂੰ ਕਾਲ ਲਾ ਕੇ ਕਿਹਾ ਕਿ ਅਸੀਂ ਆਪਣੀ ਭੈਣ ਦਾ ਰਿਸ਼ਤਾ ਕੈਨੇਡਾ ਵਾਲੇ ਮੁੰਡੇ ਦੇ ਨਾਲ ਕਰ ਦਿੱਤਾ, ਜੇ ਤੂੰ ਚਾਹੇ ਤਾਂ ਅਸੀਂ ਉਸ ਨਾਲ ਤੇਰੀ ਗੱਲ ਵੀ ਕਰਵਾ ਦਿੰਦੇ ਹਾਂ। ਤੇ ਉਸ ਤੋਂ ਬਾਅਦ Jagroop Bath ਆਪਣਾ ਇਹ ਹਾਲ ਬਣਾ ਲੈਂਦਾ ਤੇ ਇੱਕ ਚੰਗੇ ਘਰ ਦਾ ਮੁੰਡਾ ਕੁੜੀ ਦੇ ਪਿੱਛੇ ਫਕੀਰੀ ਧਾਰ ਲੈਂਦਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Jagroop Bath ਦੀ ਸਹੇਲੀ ਦਾ ਹੁਣ ਵਿਆਹ ਹੋ ਚੁੱਕਿਆ ਹੈ ਤੇ ਜਿਸ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਬਹੁਤ ਸਾਰੇ ਲੋਕਾਂ ਨੇ Jagroop Bath ਨੂੰ ਨੈਗੇਟਿਵ ਕਮੈਂਟਸ ਵੀ ਕੀਤੇ ਤੇ ਕੁੜੀ ਦੇ ਪਿੱਛੇ ਇਸ ਮੁੰਡੇ ਨੇ ਬਹੁਤ ਸਾਰੀ ਹੇਟ ਵੀ ਸਹੀ, ਤਾਂ ਵੀ ਇਸ ਮੁੰਡੇ ਨੇ ਕੁੜੀ ਨੂੰ ਇੱਕ ਬੋਲ ਵੀ ਪਲਟ ਕੇ ਮਾੜਾ ਨਹੀਂ ਕਿਹਾ।